ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤਲਵਿੰਦਰ ਸਿੰਘ, ਗੱਤਕਾ ਕੋਚ, ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ, ਸ੍ਰੀ ਫਤਿਹਗੜ੍ਹ ਸਾਹਿਬ। ਅੱਜ ਦਾ ਜੋ ਇਹ ਸਮਾਗਮ ਹੋਇਆ ਹੈ, ਇਹ ਸਾਰਾ ਜੋ ਸਿੱਖ ਮਾਰਸ਼ਲ ਆਰਟ, ਗੱਤਕਾ ਸਾਡੀ ਮਾਰਸ਼ਲ ਆਰਟ ਖੇਡ ਹੈ, ਉਹਦੇ ਸੰਬੰਧ ਦੇ ਵਿੱਚ ਹੋਇਆ ਹੈ, ਕਿਉਂਕਿ ਜਿੱਥੇ ਪਿੰਡ ਪਿੰਡ ਦੇ ਵਿੱਚ ਪ੍ਰੈਕਟੀਕਲ ਤੌਰ ਤੇ ਇਹਦੇ ਜਿਹੜੇ ਕਲਾਸਾਂ ਲਗਾਈ ਜਾਂਦੀਆਂ ਹਨ, ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ 12ਵੀਂ ਕਲਾਸ ਤੋਂ ਬਾਅਦ ਗੱਤਕੇ ਦਾ 1 ਸਾਲ ਦਾ ਜਿਹੜਾ ਡਿਪਲੋਮਾ ਕੋਰਸ ਜਿਹੜਾ ਕਰਵਾਇਆ ਜਾਂਦਾ ਹੈਗਾ। ਇਹਦਾ ਜਿਹੜਾ ਪੂਰਨ ਸਹਿਯੋਗ ਹੈਗਾ ਸਾਰਾ, ਉਹ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ, ਡਾਕਟਰ SP ਸਿੰਘ ਓਬਰਾਏ ਸਾਹਿਬ ਜਿਹੜੇ ਹੈਗੇ ਨੇ, ਉਹ ਸਾਰੇ ਬੱਚਿਆਂ ਦੀ ਜਿਹੜੀ ਹੈਗੀ ਹੈ ਸਾਲਾਨਾ ਜਿਹੜੀ ਫੀਸ ਹੈਗੀ ਹੈ, 30,000 ਰੁਪਏ ਫੀਸ ਜੋ ਹੈਗੀ ਹੈ, ਉਹ ਬੱਚਿਆਂ ਦੀ ਟਰਸਟੀ ਜਿਹੜੇ ਹੈਗੇ ਪੇ ਕਰਦੇ ਹੈਗੇ ਨੇ।
ਟੋਟਲ ਕਿੰਨੇ ਬੱਚੇ?
ਇਹਦੇ ਵਿੱਚ ਸਾਡੇ ਕੋਲ ਟੋਟਲ ਜਿਹੜੀਆਂ 30 ਸੀਟਾਂ ਹੈਗੀਆਂ ਨੇ ਜੀ। ਇਹਦੇ ਵਿੱਚ 30 ਸੀਟਾਂ ਦੇ ਵਿੱਚ ਜਿਹੜੇ ਬੱਚੇ ਜਿਹੜੇ 30 ਦਾਖਲ ਹੁੰਦੇ ਨੇ, ਉਹਦੇ ਵਿੱਚੋਂ ਜਿਹੜਾ ਸਾਡਾ ਜਿਹੜਾ ਹੈਗਾ ਮੈਟਰ, ਅਸੀਂ ਜਿਹੜੇ ਰੈਗੂਲਰ ਬੱਚੇ ਹੀ ਜਿਹੜੇ ਹੈਗੇ ਇੱਥੇ ਅਸੀਂ ਆਪਾਂ ਰੱਖਦੇ ਹੈਗੇ ਆ। ਤੇ ਓਬਰਾਏ ਸਾਹਿਬ ਹੋਰਾਂ ਵੱਲੋਂ ਫੀਸ ਤੋਂ ਇਲਾਵਾ ਜੇ ਅਸੀਂ ਕਿਸੇ ਹੋਰ ਤਰ੍ਹਾਂ ਦੀ ਮਦਦ ਜਾਂ ਕੋਈ ਡਰੈਸ ਦੀ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਮਦਦ ਹੁੰਦੀ ਹੈ, ਉਹ ਟਰਸਟ ਵੱਲੋਂ ਸਾਨੂੰ ਸਮੇਂ-ਸਮੇਂ ਤੇ ਕੀਤੀ ਜਾਂਦੀ ਹੈ। ਇਹਦੇ ਨਾਲ ਕੀ ਹੈ, ਬੱਚਿਆਂ ਦਾ ਜਾਂ ਸਾਡਾ ਜਿਹੜਾ ਹੈਗਾ ਇੱਕ ਹੌਸਲਾ ਜਿਹੜਾ ਹੈਗਾ ਵੱਧਦਾ ਹੈਗਾ। ਉਹਦੇ ਨਾਲ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਜਿਹੜਾ ਕੰਮ ਕਰਨ ਦੀ ਜਿਹੜੀ ਉਤੇਜਨਾ ਸਾਡੇ ਦੇ ਵਿੱਚ ਜ਼ਿਆਦਾ ਹੁੰਦੀ ਹੈ। ਸੋ ਅੱਜ ਓਬਰਾਏ ਸਾਹਿਬ ਇੱਥੇ ਆਏ ਸੀ ਸਾਡੀ ਯੂਨੀਵਰਸਿਟੀ ਵਿਖੇ। ਅਸੀਂ ਉਹਨਾਂ ਤੋਂ ਇੱਥੇ ਆਉਣ ਤੇ ਮੇਰੇ ਵੱਲੋਂ, ਸਾਡੇ ਵਿਭਾਗ ਵੱਲੋਂ ਤੇ ਸਮੂਹ ਗੱਤਕਾ ਟੀਮ ਵੱਲੋਂ ਜਿਹੜਾ ਉਹਨਾਂ ਨੂੰ ਇੱਥੇ ਜੀ ਆਇਆਂ ਕਹਿੰਦੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਅੱਜ ਮੋਟੀਵੇਟ ਹੋਏ ਹਾਂ ਅਸੀਂ ਵੀ, ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਹੋਰ ਜ਼ਿਆਦਾ ਜਿਹੜਾ ਹੈਗਾ ਗੱਤਕੇ ਨੂੰ ਅੱਗੇ ਤੱਕ, ਜਿਵੇਂ ਓਬਰਾਏ ਸਾਹਿਬ ਨੇ ਕਿਹਾ ਵੀ ਪੂਰੇ ਵਰਲਡ ਲੈਵਲ ਤੇ ਜਿਹੜਾ ਸਾਡਾ ਸਿੱਖ ਕਲਚਰ ਹੈ, ਉਹਨੂੰ ਲੈ ਕੇ ਜਾਵਾਂਗੇ। ਇਹ ਸਰਬੱਤ ਦਾ ਭਲਾ ਜਿਹੜਾ ਸਨ 2019 ਤੋਂ ਜਿਹੜਾ ਹੈਗਾ ਇਹ ਕੋਰਸ ਜਿਹੜਾ ਹੈਗਾ ਇਹ ਚੱਲ ਰਿਹਾ ਜੀ। 2019 ਤੋਂ ਹੀ ਰੈਗੂਲਰ ਜਿਹੜਾ ਹੈਗਾ ਇਹਨਾਂ ਬਕਾਇਦਾ ਇਹਨਾਂ ਨੇ ਕੋਵਿਡ ਦੇ ਵਿੱਚ ਵੀ ਜਿਹੜਾ ਸੀ ਆਨਲਾਈਨ ਕੋਰਸ ਚਲਾਇਆ ਸੀ, ਉਦੋਂ ਵੀ ਜਿਹੜੀ ਹੈਗੀ ਆ ਟਰਸਟ ਨੇ ਜਿਹੜੀ ਹੈਗੀ ਆ ਫੀਸ ਉਹ ਲਗਾਤਾਰ ਦਿੰਦੇ ਆ।
ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਵਿਖੇ ਸਾਲ 2019 ਤੋਂ ਇੱਕ ਸਾਲ ਦਾ ਡਿਪਲੋਮਾ ਇਨ ਗੱਤਕਾ ਦਾ ਕੋਰਸ ਜਿਹੜਾ ਚੱਲ ਰਿਹਾ ਹੈ। ਇਹਦੇ ਵਿੱਚ ਵਿਦਿਆਰਥੀਆਂ ਤੋਂ ਕੋਈ ਫੀਸ ਨਹੀਂ ਲਈ ਜਾਂਦੀ। ਵਿਦਿਆਰਥੀਆਂ ਦੀ ਪੂਰੀ ਫੀਸ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਦਿੱਤੀ ਜਾਂਦੀ ਹੈ। ਤੇ ਮੈਨੂੰ ਮਾਣ ਹੈ ਕਿ ਇਸ 6 ਸਾਲਾਂ ਦੇ ਸਮੇਂ ਦੌਰਾਨ ਯੂਨੀਵਰਸਿਟੀ ਦੀ ਗੱਤਕਾ ਟੀਮ ਨੇ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ ਹਨ। ਹਰ ਸਾਲ ਇੰਟਰ ਯੂਨੀਵਰਸਿਟੀ ਮੁਕਾਬਲਿਆਂ ਦੇ ਵਿੱਚ ਜਿਹੜੇ ਇਹ ਸਾਡੀ ਟੀਮ ਆ, ਉਹ ਕੋਈ ਨਾ ਕੋਈ ਪੋਜੀਸ਼ਨ, ਬਹੁਤੀ ਵਾਰ ਤਾਂ ਪਹਿਲੀ ਪੋਜੀਸ਼ਨ ਲਈ ਹੈ, ਪਹਿਲੀ ਜਾਂ ਦੂਜੀ ਪੋਜੀਸ਼ਨ ਜਿਹੜੀ ਆ ਹਰ ਮੁਕਾਬਲੇ ਦੇ ਵਿੱਚ ਇਹ ਹਾਸਲ ਕਰਦੇ ਆ। ਉਹ ਤੋਂ ਬਿਨਾਂ ਜੋ ਵੱਖ-ਵੱਖ ਨੈਸ਼ਨਲ ਪੱਧਰ ਦੇ ਮੁਕਾਬਲੇ ਹਨ ਜਾਂ ਸਟੇਟ ਪੱਧਰ ਦੇ ਮੁਕਾਬਲੇ ਹਨ ਜਾਂ ਗੁਰਦੁਆਰਾ ਸਾਹਿਬਾਨ ਵੱਲੋਂ ਵੱਖ-ਵੱਖ ਓਕੇਜ਼ਨਸ ਦੇ ਉੱਤੇ ਜਿਹੜੇ ਮੁਕਾਬਲੇ ਕਰਾਏ ਜਾਂਦੇ ਹਨ, ਤੇ ਉਹਦੇ ਵਿੱਚ ਟੀਮ ਦੇ ਖਿਡਾਰੀ ਜਿਹੜੇ ਆ ਬਹੁਤ ਵੱਡੀਆਂ ਵੱਡੀਆਂ ਮੱਲਾਂ ਮਾਰਦੇ ਹਨ। ਤੇ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਟੀਮ ਜਿਹੜੀ ਆ ਹੋਰ ਵਧੀਆ ਤਰੀਕੇ ਦੇ ਨਾਲ ਇਹ ਕੰਮ ਕਰੇਗੀ। ਤੇ ਇੱਕ ਹੋਰ ਜੋ ਵੱਡੀ ਗੱਲ ਕਰਨ ਵਾਲੀ ਹੈ ਕਿ ਨੈਸ਼ਨਲ ਪੱਧਰ ਦੇ ਕੋਈ ਵੀ ਇਵੈਂਟ ਹੋਣ ਤਾਂ ਯੂਨੀਵਰਸਿਟੀ ਦੀ ਗੱਤਕਾ ਟੀਮ ਨੂੰ ਸੱਦਾ ਪੱਤਰ ਆਉਂਦਾ ਹੈ ਕਿ ਉੱਥੇ ਆਪਣੀ ਪ੍ਰਦਰਸ਼ਨੀ ਕਰਨ, ਤਾਂ ਇਹ ਵੀ ਸਾਡੇ ਵਾਸਤੇ ਇੱਕ ਬਹੁਤ ਵੱਡੀ ਮਾਣ ਦੀ ਗੱਲ ਹੈ। ਤੇ ਮੈਂ ਇਹਦੇ ਵਾਸਤੇ ਸਰਬੱਤ ਦਾ ਭਲਾ ਦੇ ਮੈਨੇਜਿੰਗ ਟਰਸਟੀ ਡਾਕਟਰ SPS Oberoi ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇਹ ਉੱਦਮ ਦਿੱਤਾ ਕਿ ਅਸੀਂ ਇਹ ਡਿਪਲੋਮਾ ਦਾ ਕੋਰਸ ਜਿਹੜਾ ਸ਼ੁਰੂ ਕਰੀਏ ਤੇ ਜੋ ਸਿੱਖ ਮਾਰਸ਼ਲ ਆਰਟ ਹੈ ਇਹਨੂੰ ਅਸੀਂ ਜਿੰਦਾ ਰੱਖ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਸਭ ਤੋਂ ਪਹਿਲਾਂ ਤਾਂ ਸਾਡੇ ਵੱਲੋਂ ਸਾਰਿਆਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਦੇ ਵਿੱਚ ਖੇਡ ਵਿਭਾਗ, ਖੇਡ ਟੈਕਨੋਲੋਜੀ ਦੇ ਵਿਦਿਆਰਥੀ ਹਾਂ। ਇੱਥੇ ਅਸੀਂ ਜਿਹੜਾ ਵਾ ਇੱਕ ਸਾਲਾ ਗੱਤਕੇ ਦਾ ਡਿਪਲੋਮੇ ਦਾ ਕੋਰਸ ਕਰਦੇ ਪਏ ਹਾਂ। ਇਸ ਸਮੇਂ ਜੋ ਅਸੀਂ ਗੱਤਕੇ ਦਾ ਕੋਰਸ ਕਰਦੇ ਪਏ ਹਾਂ, ਉਸ ਦੀ ਜੋ ਫੀਸ ਹੈ, SP Oberoi ਸਾਹਿਬ ਜੋ ਕਿ ਸਾਡੀ ਫੀਸ ਪੇ ਕਰਦੇ ਪਏ ਨੇ। ਤੇ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਆਪਣੀ ਯੂਨੀਵਰਸਿਟੀ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਵਧੀਆ ਮੌਕਾ ਬਖਸ਼ਿਆ ਕਿ ਤਾਂ ਕਿ ਅਸੀਂ ਆਪਣਾ ਜਿਹੜਾ ਸਿੱਖ ਮਾਰਸ਼ਲ ਆਰਟ ਆ, ਉਹਨੂੰ ਅੱਗੇ ਲੈ ਕੇ ਜਾ ਸਕੀਏ। ਉਸ ਤੋਂ ਬਾਅਦ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸਾਡੇ ਜੋ ਕੋਚ ਸਾਹਿਬ ਨੇ, ਸਰਦਾਰ ਤਲਵਿੰਦਰ ਸਿੰਘ ਜੀ, ਜੋ ਕਿ ਸਾਡਾ ਹਰ ਥਾਂ ਤੇ ਬਹੁਤ ਸਹਿਯੋਗ ਦਿੰਦੇ ਨੇ। ਤੇ ਇਹੀ ਜਿਹੜੀਆਂ ਆਪਾਂ ਵੇਖੀਏ ਕਿ ਸਾਨੂੰ ਵੱਖ-ਵੱਖ ਜਿਹੜਾ ਵਾ ਨਾ ਖੇਡਣ ਦਾ ਮੌਕਾ ਮਿਲਦਾ ਥਾਵਾਂ ਤੇ। ਇਹਦੇ ਵਿੱਚ ਬਹੁਤ ਸਾਰੀਆਂ ਥਾਵਾਂ ਨੇ ਜੋ ਕਿ ਮੈਂ ਸੋਚਿਆ ਵੀ ਨਹੀਂ ਸੀਗਾ ਜਿੱਥੇ ਮੈਂ ਜਾ ਸਕਦਾ, ਹੈ ਨਾ, ਉੱਥੇ ਸਾਡੀ ਸਾਰੀ ਟੀਮ ਨੇ ਜਿਹੜੀ ਪਰਫਾਰਮੈਂਸ ਕੀਤੀ ਆ। ਫਿਰ ਆਲ ਇੰਡੀਆ ਇੰਟਰਵਰਸਿਟੀ ਯੂਨੀਵਰਸਿਟੀ ਜਿਹੜੀ ਆ ਖੇਡੀ ਜਾਂਦੀ ਆ, ਉਹਦੇ ਵਿੱਚ ਵੀ ਸਾਡੇ ਬੱਚੇ ਜਿਹੜੇ ਸਾਡੀ ਟੀਮ ਆ, ਇਹ ਲਗਭਗ 2-3 ਸਾਲਾਂ ਤੋਂ ਜਿਹੜਾ ਗੋਲਡ ਮੈਡਲਿਸਟ ਰਹਿ ਰਹੇ ਨੇ। ਤੇ ਜੋ ਸਾਡੇ ਪਿੱਛੇ ਟੀਚਰ ਨੇ, ਬਹੁਤ ਮਿਹਨਤ ਕਰਦੇ ਨੇ। ਅਸੀਂ ਧੰਨਵਾਦ ਕਰਦੇ ਹਾਂ ਪ੍ਰਮਾਤਮਾ ਦਾ ਵੀ ਕਿ ਉਹਨਾਂ ਨੇ ਸਾਨੂੰ ਇੰਨੇ ਵਧੀਆ ਜੋ ਟੀਚਰ ਨੇ ਬਖਸ਼ੇ ਨੇ, ਤੇ ਗਾਂਹ ਪ੍ਰਮਾਤਮਾ ਜਿਹੜੀ ਇਹਨਾਂ ਦੀ ਚੜ੍ਹਦੀ ਕਲਾ ਬਖਸ਼ੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।